ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬਰਨਾਲਾ ਪੁਲਿਸ ਵੱਲੋਂ ਕੀਤੀ ਗਈ ਸਖਤੀ। ਬਰਨਾਲਾ ਪੁਲਿਸ ਵੱਲੋਂ ਕੱਲ੍ਹ ਕਚਹਿਰੀ ਚੌਂਕ ਵਿੱਚ ਨਾਕਾਬੰਦੀ ਕਰਕੇ ਵਾਹਨਾਂ ਦੇ ਚਲਾਨ ਕੱਟੇ ਗਏ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਟ੍ਰੈਫਿਕ ਇੰਚਾਰਜ ਜਸਵਿੰਦਰ ਸਿੰਘ ਢੀਂਡਸਾ ਨੇ ਕਿਹਾ ਕਿ ਅੱਜ ਅਸੀਂ ਜਿਹੜੇ ਬੁਲਟ ਮੋਟਰਸਾਈਕਲ ਦੇ ਲੋਕਾਂ ਵੱਲੋਂ ਸਲੈਂਸਰ ਮੋਡੀਫਾਈ ਕਰਵਾ ਕੇ ਪਟਾਕੇ ਮਰਵਾਏ ਜਾਂਦੇ ਨੇ, ਖਾਸ ਕਰਕੇ ਉਹਨਾਂ ਦੇ ਮੌਕੇ ਤੇ ਚਲਾਨ ਕੱਟੇ ਗਏ ਅਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਬਾਜ਼ਾਰ ਵਿੱਚ ਸਵੇਰੇ ਅੱਠ ਤੋਂ ਸ਼ਾਮ ਅੱਠ ਵਜੇ ਤੱਕ ਹੈਵੀ ਵਹੀਕਲ ਦਾ ਜਾਣਾ ਸਖਤ ਮਨ੍ਹਾ ਹੈ। ਹੋਰ ਵੀ ਕੁਝ ਕਿਹਾ ਉਹਨਾਂ, ਤੁਸੀਂ ਖੁਦ ਸੁਣ ਸਕਦੇ ਹੋ। ਬਰਨਾਲਾ ਤੋਂ ਜੋਨੀ ਸ਼ਰਮਾ ਦੀ ਖਾਸ ਰਿਪੋਰਟ।
ਸਰ, ਅੱਜ ਤੁਸੀਂ ਕਚਹਿਰੀ ਚੌਂਕ ਦੇ ਵਿੱਚ ਨਾਕਾਬੰਦੀ ਕੀਤੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਡੇ ਬਹੁਤ ਹੀ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਮਲਿਕ ਜੀ, ਡੀਐਸਪੀ ਟ੍ਰੈਫਿਕ ਸਰਦਾਰ ਗੁਰਬਚਨ ਸਿੰਘ ਜੀ ਦੀ ਅ, ਅਗਵਾਈ ਵਿੱਚ ਜੋ ਟ੍ਰੈਫਿਕ ਮੁਹਿੰਮ ਹੈ ਚੱਲਦੀ ਰਹਿੰਦੀ ਹੈ, ਟਾਈਮ ਟੂ ਟਾਈਮ ਹੈ, ਜਿਹੜੇ ਜਿਹੜੇ ਰੂਲ ਤੋੜਨ ਵਾਲੇ ਲੋਕ ਹੈ ਉਹਨਾਂ ਦੇ ਚਲਾਨ ਵੀ ਕੀਤੇ ਜਾਂਦੇ ਹੈ। ਅੱਜ ਵੀ ਸਪੈਸ਼ਲ ਬੁਲਟ ਦੇ ਜਿਹੜੇ ਕੋਈ ਸਲੈਂਸਰ ਹੈ ਹੂਟਿੰਗ ਕਰਦੇ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਅੱਠ ਤੋਂ ਅੱਠ ਹੈ ਜਿਹੜਾ ਹੈਵੀ ਵਹੀਕਲਾਂ ਦਾ ਸਿਟੀ ਦੇ ਅੰਦਰ ਜਾਣਾ ਮਨ੍ਹਾ ਹੈ, ਕਿਰਪਾ ਕਰਕੇ ਉਸ ਚੀਜ਼ ਨੂੰ ਜ਼ਰੂਰ ਫੋਲੋ ਕਰੋ ਤੇ ਯੈਲੋ ਲਾਈਨ ਨੂੰ ਫੋਲੋ ਕਰੋ, ਕੋਈ ਵੀ ਸੜਕਾਂ ਤੇ ਨਜਾਇਜ਼ ਸਮਾਨ ਨਾ ਰੱਖੋ। ਸਾਰਿਆਂ ਨੂੰ ਇਹ ਅਪੀਲ ਹੈ, ਬੇਨਤੀ ਹੈ। ਉਸ ਤੋਂ ਬਾਅਦ ਫਿਰ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਵੀ ਹੋਊਗੀ ਤੇ ਈ ਰਿਕਸ਼ਾ ਨਾਲ ਸੰਬੰਧਿਤ ਜੋ ਈ ਰਿਕਸ਼ਾ ਵਾਲਿਆਂ ਨੂੰ ਅਸੀਂ ਆਲਰੇਡੀ ਮੀਟਿੰਗਸ ਕਰਕੇ ਹਦਾਇਤਾਂ ਦੇ ਚੁੱਕੇ ਹਾਂ, ਪੰਦਰਾਂ ਮਾਰਚ ਤੱਕ ਦਾ ਉਹਨਾਂ ਕੋਲ ਟਾਈਮ ਹੈ। ਉਹਨਾਂ ਨੂੰ ਵੀ ਅਪੀਲ ਹੈ ਕਿ ਉਹ ਸਾਰੇ ਆਪਣੇ ਰੂਲਸ ਫੋਲੋ ਕਰਨ, ਡਰੈਸ ਵਗੈਰਾ ਯੂਨੀਫਾਰਮ ਬਣਾ ਲੈਣ, name plate, number plate registered registration ਕਰਵਾ ਲੈਣ।
ਸਰ, ਜਿਹੜੇ ਹਜੇ ਵੀ ਕੁਝ ਲੋਕ ਨੇ ਕੋਈ ਗੱਡੀ ਦੇ ਉੱਤੇ, ਜਿਵੇਂ ਕਿ ਤੁਸੀਂ ਪਿੱਛੇ ਵੀ ਇੱਕ ਦੇਖਿਆ ਸੀਗਾ, ਗੱਡੀ ਦੇ ਉੱਤੇ ਏ ਕੇ ਸੰਤਾਲੀ ਵਗੈਰਾ ਲਿਖਾਈ ਫਿਰਦੇ ਨੇ, ਸਰ ਉਹਨਾਂ ਤੇ ਕੀ ਕਾਰਵਾਈ ਹੋਊ?
ਉਹਨਾਂ ਤੇ ਸਮੇਂ ਮੁਤਾਬਕ, ਰੂਲ ਮੁਤਾਬਕ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ। ਅੱਜ ਵੀ ਸਟਿੱਕਰ ਲਹਾਏ ਗਏ ਨੇ ਤੇ ਉਹਨਾਂ ਦੇ ਫੈਂਸੀ ਮਾਡਰਨਾਈਜੇਸ਼ਨ ਕਰਨ ਦੇ ਚਲਾਨ ਵੀ ਕੀਤੇ ਗਏ ਨੇ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅੱਛਾ ਸਮਾਜ ਸਿਰਜਣ ਲਈ, ਅੱਛਾ ਆਪਣੇ ਸ਼ਹਿਰ ਵਾਸੀ ਬਣਨ ਲਈ ਆਪਣੀ ਜ਼ਿੰਮੇਵਾਰੀ ਨਾਲ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਟ੍ਰੈਫਿਕ ਪੁਲਿਸ ਨੂੰ ਸਹਿਯੋਗ ਦਿਓ। ਅਸੀਂ ਹਰ ਵਕਤ ਤੁਹਾਡੀ ਮਦਦ ਲਈ ਤਤਪਰ ਹਾਂ ਤੇ ਹਾਜ਼ਰ ਹਾਂ।